¡Suscríbete

yo ਅੱਜ ਜਿਹੜਾ ਇਹ ਧਰਨਾ ਲਾਇਆ ਗਿਆ ਹੈਗਾ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਗੰਦ ਨੂੰ ਲੈ ਕੇ ਸਫਾਈ ਨੂੰ ਲੈ ਕੇ ਬਹੁਤ ਬੁਰਾ ਹਾਲ ਹੈ ਤੇ ਅੱਜ ਜਿਹੜਾ ਧਰਨਾ ਇਹ ਲਗਾਇਆ ਗਿਆ ਮਹੱਲਾ ਨਿਵਾਸੀਆਂ ਦੀ ਲੈ ਕੇ ਕਿਉਂਕਿ ਮਹੱਲੇ ਨਿਵਾਸੀਆਂ ਲੋਰੇ ਬਹੁਤ ਤੰਗ ਨੇ ਤੇ ਇਹਨਾਂ ਨੇ ਸਾਨੂੰ ਅੱਜ ਬੁਲਾਇਆ ਇਹਨਾਂ ਦੀ ਮੁੱਖ ਮੰਗ ਸੀਗੀ ਕਿ ਵੀ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਸਰਕਾਰ ਜਿਹੜੀ ਹੈ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ ਹੈਗੀ ਇਹਨਾਂ ਦੀ ਮੰਗਾਂ ਨੂੰ ਲੈ ਕੇ ਕਈ ਵਾਰ ਇਹਨਾਂ ਨੇ ਮੌਜੂਦਾ ਐਮਐਲਏ ਕੋਲ ਵੀ ਗਏ ਨੇ ਇਹ ਈਓ ਕਮੇਟੀ ਸੰਗਰੂਰ ਕੋਲ ਵੀ ਗਏ ਨੇ ਪਰ ਉਹਨਾਂ ਦੇ ਕੰਨ ਦੇ ਵਿੱਚ ਜੂ ਨਹੀਂ ਸਰકરી ਹੈਗੀ ਤਾਂ ਇਸ ਕਰਕੇ ਜਿਹੜਾ ਹੈ ਵੀ ਇਹ ਧਰਨਾ ਲਗਾਇਆ ਗਿਆ ਹੈ ਮਹੱਲੇ ਨਿਵਾਸੀਆਂ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਸਾਡੀ ਕਾਂਗਰਸ ਪਾਰਟੀ ਦੀ ਪੂਰੀ ਟੀਮ ਇੱਥੇ ਹ ਨੂੰ ਲੈ ਕੇ ਰਾਜਨੀਤੀ ਜਿਹੜੀ ਹੈ ਇਹ ਜਿਹੜੀ ਮੌਜੂਦਾ ਸਰਕਾਰ ਦੇ ਐਮਐਲਏ ਨੇ ਇਹ ਰਾਜਨੀਤੀ ਕਰਦੇ ਹੁੰਦੇ ਸੀਗੇ ਕੂੜੇ ਦੇ ਡੰਪਾਂ ਨੂੰ ਲੈ ਕੇ ਤੇ ਤੁਸੀਂ ਅੱਜ ਦੇਖੋ ਕਿ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਮੈਂ ਪਿਛਲੇ ਸਾਲ ਦਾ ਜਿਹੜਾ ਇੱਕ ਬਿਆਨ ਹੈ ਮੇਰੇ ਕੋਲ ਉਹ ਵੀ ਨੋਟ ਉਹਨਾਂ ਨੇ ਵਾਅਦਾ ਕੀਤਾ ਸੀਗਾ ਐਮਐਲਏ ਭਰਾ ਜੀ ਨੇ ਜਿਹੜੀ ਕਹਿੰਦੇ ਸੀਗੇ ਕਿ ਵੀ ਮੈਂ ਇੱਕ ਸਾਲ ਦੇ ਵਿੱਚ ਜਿਹੜੇ ਡੰਪ ਨੇ ਕੂੜੇ ਦੇ ਉਹ ਖਤਮ ਕਰ ਦੂੰਗੀ ਤੇ ਉਹ ਗੱਲ ਹੋਈ ਨੂੰ ਵੀ ਸਾਲ ਲੰਘ ਗਿਆ ਸਰਕਾਰ ਬਣੀ ਨੂੰ ਵੀ 2.5 ਸਾਲ ਹੋ ਚੁੱਕੇ ਨੇ ਤੇ ਤੁਸੀਂ ਇਹ ਦੇਖ ਲਓ ਵੀ ਇੱਕ ਡੰਪ ਤਾਂ ਆ ਬਣਿਆ ਪਿਆ ਜਦਕਿ ਡੰਪ ਦਾ ਔਰੇ ਕੋਈ ਮਤਲਬ ਹੀ ਨਹੀਂ ਹੈਗਾ ਤੇ ਇਹਦੇ ਨਾਲ ਹੀ ਉਹ 500 ਮੀਟਰ ਦੇ ਦੂਰ ਉਹ 500 ਮੀ ਛੋਟੇ ਬੱਚੇ ਜਿਹੜੇ ਨੇ ਛੋਟੇ ਛੋਟੇ ਬੱਚੇ ਉਰੇ ਆ ਦੇਖੋ ਤੁਸੀਂ ਆ ਸਟਾਪੇ ਤੇ ਮੈਂ ਤੁਹਾਨੂੰ ਦਿਖਾ ਸਕਦਾ ਕਿ ਸਟਾਪੇ ਜੂਰੇ ਬਣਿਆ ਆ ਬੱਚਿਆਂ ਦਾ ਆ ਵੈਨ ਹੁਣ ਤੁਹਾਡੇ ਸਾਹਮਣੇ ਆ ਰਹੀ ਹੈ ਤੇ ਇਹ ਬੱਚੇ ਉਰੇ ਉਤਰਦੇ ਨੇ ਤੇ ਉਰੋਂ ਚੜ੍ਹਦੇ ਨੇ ਤਾਂ ਤੁਸੀਂ ਦੇਖ ਲਓ ਵੀ ਕਿਸ ਤਰੀਕੇ ਨਾਲ ਇਹਨਾਂ ਦੇ ਕੀ ਹਾਲਾਤ ਹੁੰਦੇ ਹੋਣਗੇ ਇੱਕ ਸਰਕਾਰ ਜਿਹੜੀ ਲੋਕਾਂ ਦੇ ਵਿੱਚੋਂ ਧਰਨਿਆਂ ਦੇ ਵਿੱਚੋਂ ਨਿਕਲ ਕੇ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਉਹਨੂੰ ਸੰਗਰੂਰ ਦੇ ਲੋਕਾਂ ਦੀ ਪੰਜਾਬ ਦੇ ਲੋਕਾਂ ਦੀ ਕੋਈ ਪਰਵਾਹ ਨਹੀਂ ਹੈਗੀ ਅੱਜ ਉਹਨਾਂ ਦੇ ਆਕਾ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਤਾ ਤਾਂ ਪੂਰੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਪੰਜਾਬ ਪੰਜਾਬ ਨੂੰ ਸੁੰਨਣਾ ਛੱਡ ਕੇ ਅੱਜ ਦਿੱਲੀ ਦੀਆਂ ਸੜਕਾਂ ਤੇ ਬੈਠੀ ਐ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ 92 ਐਮਐਲਏ ਜਿਤਾਏ ਸੀਗੇ ਅੱਜ ਉਹ 92 ਐਮਐਲਏ ਨੂੰ ਆ 300 ਸਵਾ 300 ਕਰੋੜ ਜਿਹੜੀ 300 ਸਵਾ 3 ਕਰੋੜ ਦੀ ਜਿਹੜੀ ਆਬਾਦੀ ਐ ਪੰਜਾਬ ਦੀ ਉਹਦਾ ਵੀ ਕੋਈ ਫਿਕਰ ਨਹੀਂ ਹੈਗੀ ਉਹਨਾਂ ਨੂੰ ਨਾਦ ਛੱਡ ਰੱਖਿਆ ਸਾਡੀ ਪੂਰਜਨ ਮੰਗ ਐ ਵੀ ਇਹ ਜਿਹੜੀ ਮੌਜੂਦਾ ਸਰਕਾਰ ਐ ਖਾਸ ਕਰਕੇ ਜਿਹੜਾ ਇੱਥੇ ਉਹਦਾ ਈਓ ਨੇ ਜਿਹੜੇ ਈਓ ਸਾਹਿਬ ਜਿਹੜੇ ਕੰਨਾਂ ਦੇ ਵਿੱਚ ਜੂੰਸ ਨਹੀਂ ਸਿਰਕਦੀ ਉਹਨਾਂ ਨੂੰ ਕਈ ਵਾਰ ਅਸੀਂ ਵੀ ਗੁਹਾਰ ਕੀਤੀ ਐ ਤੇ ਇਹ ਡੰਪਾਂ ਨੂੰ ਲੈ ਕੇ ਜੇ ਨਹੀਂ ਚੱਕਿਆ ਜਾਂਦਾ ਇਦੋਂ ਵੱਡਾ ਪ੍ਰਦਰਸ਼ਨ ਤੇ ਸਾਨੂੰ ਇਸ ਗੱਲ ਦੀ ਮਜਬੂਰੀ ਆਸੀ ਕਿਉਂਕਿ ਇੱਕ ਵਾਰੀ ਅਲਟੀਮੇਟਮ ਜ਼ਰੂਰ ਦੇ ਰਹੇ ਆ ਸਰਕਾਰ ਨੂੰ ਤੇ ਐਮ ਐਲ ਏ ਮਜੂਦਦਾਂ ਨੂੰ ਵੀ ਅਸੀਂ ਇੱਕ ਅਲਟੀਮੇਟਮ ਦੇਣਾ ਚਾਹੁੰਦੇ ਆ ਕਿ ਵੀ ਤੁਸੀਂ ਐਸੀ ਵੀ 30 ਪੰਨ ਦਾ ਸਬਦਾ ਸਤਕਾਰ ਕਰਦੇ ਆ ਸਾਨੂੰ ਮਜਬੂਰ ਨਾ ਹੋਣਾ ਪਵੇ ਕਿ ਅਸੀਂ ਵੀ ਤੁਹਾਡੀਆਂ ਫੋਟੋਆਂ ਜਿਹੜੀਆਂ ਇਹ ਇਸ ਗੰਦੇ ਦੇ ਢੇਰ ਤੇ ਲਗਾ ਸਕੀਏ ਦੂਜੀ ਗੱਲ ਜਿਹੜੀ ਇਹੋ ਸਾਹਿਬ ਨੂੰ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਜਦਕਿ ਇਹੋ ਸਾਹਿਬ ਕਦੇ ਵੀ ਫੋਨ ਕਰਦੇ ਆ ਤਾਂ ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦੇ ਹੈਗੇ ਤੇ ਜਦੋਂ ਫੋਨ ਚੱਕਦੇ ਨੇ ਤੇ ਉਹਨਾਂ ਨੂੰ ਗੁਹਾਰ ਲਗਾਈ ਜਾਂਦੀ ਹੈ ਵੀ ਸੰਗਰੂਰ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਨੇ ਉਹ ਸਟਰੀਟ ਲਾਈਟਾਂ ਕੁਝ ਚੀਹਤਿਆਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਚੀਹਤੇ ਨੇ ਵੈਸੇ ਤਾਂ ਜਿਹੜਾ ਇਹਨਾਂ ਦੇ ਚੀਤੇ ਸੀਗੇ ਉਹ ਸਾਰੇ ਘਰਾਂ ਨੂੰ ਬਹਿ ਗਏ ਨੇ ਦੋ ਚਾਰ ਬੰਦਿਆਂ ਦੇ ਕਹਿਣ ਤੇ ਜਿਹੜੀਆਂ LED ਲਾਈਟਾਂ ਉੱਥੇ ਲਗਾਈਆਂ ਜਾ ਰਹੀਆਂ ਨੇ ਇੱਕ ਹੋਰ ਵੀ ਵੱਡੀ ਗੱਲ ਹੈ ਜਿਹੜੀਆਂ ਮਰਕਰੀ ਬੱਲਬ ਸੀ ਜਿਹੜੇ ਪ੍ਰਾਣ ਜਿਹੜੇ ਐਕਸਪਾਇਰ ਹੋ ਚੁੱਕੇ ਨੇ ਉਹ ਮਰਕਰੀ ਬੱਲਬ ਉਹਨਾਂ ਨੂੰ ਉਤਾਰ ਦਿੱਤੇ ਗਏ ਨੇ ਤੇ ਕਹਿੰਦੇ ਇੱਥੇ ਨਮੀਆਂ ਲਾ ਕੇ ਜਾਵਾਂਗੇ ਨਾ ਤਾਂ ਉਹ ਮਰਕਰੀ ਬੱਲਵਾਰ ਤੋਂ ਲੱਗ ਰਹੇ ਨਾ ਹੀ ਲਟਾਂ ਲੱਗ ਰਹੇ ਨੇ ਸੋ ਇਸ ਨੂੰ ਲੈ ਕੇ ਅੱਜ ਮਹੱਲਾ ਨਿਵਾਸੀਆਂ ਲੈ ਕੇ ਤੇ ਪੂਰੀ ਕਾਂਗਰਸ ਪਾਰਟੀ ਜਿਹੜੀ ਲੀਡਰਸ਼ਿਪ ਹੈ ਉਹ ਅੱਜ ਇਹਨਾਂ ਦੇ ਮਹੱਲਾ ਨਿਵਾਸੀਆਂ ਨਾਲ ਖੜੀ ਹੈ ਸਾਡੇ ਸ਼ਹਿਰ ਦੇ ਲੋਕਾਂ ਨਾਲ ਖੜੀ ਹੈ ਨਹੀਂ ਤੁਸੀਂ ਵੱਡੇ ਸੰਘਰਸ਼ ਦੀ ਗੱਲ ਕੀਤੀ ਹੈ ਆਲਟੀਮੇਟਮ ਦੀ ਗੱਲ ਕੀਤੀ ਹੈ ਜੇ ਆਲਟੀਮੇਟਮ ਪੂਰਾ ਨਾ ਹੋਇਆ ਉਹ ਦੇਖੋ ਅਸੀਂ ਬਿਲਕੁਲ ਜੀ ਅਸੀਂ ਇੱਕ ਹਫਤੇ ਦਾ ਸਮਾਂ ਦਿੰਦੇ ਹਾਂ ਇੱਕ ਹਫਤੇ ਦੇ ਵਿੱਚ ਵਿੱਚ ਜੇ ਸਰਕਾਰ ਨੇ ਜਾਂ ਕਮੇਟੀ ਨੇ ਇਹ ਡੰਪ ਡੰਪ ਤਾਂ ਇਹਨੂੰ ਕਿਹਾਂ ਨਹੀਂ ਜਾ ਸਕਦਾ ਜਿਹੜੇ ਕੂੜੇ ਦੇ ਢੇਰ ਹੈ ਜੇ ਅੱਗੇ ਸਾਨੂੰ ਮਜਬੂਰਨ ਜਿਹੜਾ ਅਗਲਾ ਸਟੈਪ ਆ ਬਹੁਤ ਵੱਡਾ ਸਾਨੂੰ ਸਟੈਪ ਲੈਣਾ ਪਊਗਾ ਮੇਰਾ ਬਿੰਦਰ ਬਾਂਸਲ ਜੀ ਸਾਬਕਾ ਚੇਅਰਮੈਨ ਸਰ ਜੀ ਕੀ ਮਸਲਾ ਜੀ ਨਾਰੇ ਮਾਰੇ ਗਏ ਸਾਰੇ ਭਾਜੀ ਜੀ ਜੋ ਸ਼ਹਿਰ ਦੀ ਸਫਾਈ ਨੂੰ ਲੈ ਕੇ ਸਰਕਾਰ ਹੈ ਜਾਂ ਨਗਰ ਕੌਂਸਲ ਸੰਗਰੂਰ ਹੈ ਕੁੰਭਕਰਨੀ ਦੀ ਨੀਂਦ ਸੁੱਤੀ ਹੋਈ ਹੈ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਸ਼ਹਿਰ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ ਨਾ ਕਿਸੇ ਐਮਐਲਏ ਨੂੰ ਪਰਵਾਹ ਹੈ ਨਾ ਇੱਥੋਂ ਦੇ ਈਓ ਨੂੰ ਪਰਵਾਹ ਹੈ ਬਿਲਕੁਲ ਆ ਉਹ ਸਿਰਫ ਸਾਰੇ ਸਾਰੇ ਆਪਣੀ ਆਪਣੀ ਰਾਜਨੀਤੀ ਕਰਨ ਲੱਗੇ ਨੇ ਉਹਨਾਂ ਨੂੰ ਇੱਥੋਂ ਦੇ ਇੱਥੋਂ ਦੀ ਪਬਲਿਕ ਦੀ ਜਰਾ ਵੀ ਕੋਈ ਪਰਵਾਹ ਨਹੀਂ ਹੈ ਸਾਰੇ ਪਬਲਿਕ ਨਾਲ ਖਿਲਵਾੜ ਪਬਲਿਕ ਦੀਆਂ ਜਾਨਾਂ ਨਾਲ ਖਿਲਵਾੜ ਕਰਨ ਲੱਗੇ ਹੋਏ ਨੇ ਨਾਰੇਵਾਜੀ ਕੀਤੀ ਜਾ ਰਹੀ ਹੈ ਕਿਸ ਦੇ ਖਿਲਾਫ ਤੇ ਕਿਉਂ ਕੀਤੀ ਗਈ ਹੈ ਇਹ ਗੰਦ ਹੈ ਜੀ ਬਹੁਤ ਚਿਰਾਂ ਤੋਂ ਇੱਥੇ ਗੰਦ ਰੋਡ ਤੇ ਗਲੀ 'ਚ ਕੋਈ ਸਾਡਾ ਰਿਸ਼ਤੇਦਾਰ ਆਂਦਾ ਹੈ ਇੱਥੋਂ ਆ ਕੇ ਕਹਿੰਦਾ ਤੁਸੀਂ ਕਿਵੇਂ ਰਹਿੰਦੇ ਹੋ ਵੀ ਤੁਹਾਡਾ ਤੁਸੀਂ ਕਿਸੇ ਨੂੰ ਕਹਿੰਦਾ ਸੀ ਕਹਿ ਕੇ ਕਿ ਸਾਲ ਨੂੰ ਥੱਕ ਗਏ ਜੀ ਇੱਥੇ ਕੋਈ ਕੰਮ ਇਹ ਪੂਰਾ ਨਹੀਂ ਹੁੰਦਾ ਹੁਣ ਅਸੀਂ ਬਹੁਤ ਪਰੇਸ਼ਾਨ ਆ ਇੱਥੇ ਗੰਦਗੀ ਆ ਪੰਜ ਛੇ ਦਿਨ ਹੋ ਗਏ ਗੰਦ ਹੀ ਨਹੀਂ ਚੱਕਿਆ ਜਾ ਰਿਹਾ ਉਹ ਲੋ ਅੱਗੇ ਗਲੀ ਵੀ ਬੰਦ ਕਰ ਦਿੰਦੇ ਨੇ ਸਾਰੇ ਇੱਥੇ ਕਈ ਐਕਸੀਡੈਂਟ ਹੁੰਦੇ ਨੇ ਲੰਗਰਗਦੇਵੰਗਦੇ ਇੱਥੋਂ ਕੋਈ ਰਸਤਾ ਨਹੀਂ ਹੁੰਦਾ ਨਹੀਂ ਤੁਸੀਂ ਇਹਦੇ ਬਾਰੇ ਐਮਐਲਏ ਨੂੰ ਕੋਈ ਸ਼ਿਕਾਇਤ ਦੀ ਹੈ ਇਹਨੂੰ ਕੋਈ ਸ਼ਿਕਾਇਤ ਕੀਤੀ ਹੈ ਪਹਿਲਾਂ ਕਿੱਥੇ ਹੋਇਆ ਨਹੀਂ ਜੀ ਸਾਰੇ ਨੂੰ ਪਤਾ ਹੈ ਜੀ ਹਾਂ ਜੀ ਹਾਂ ਜੀ ਕਹੀ ਇਹਨੂੰ ਵੀ ਅਸੀਂ ਸਭ ਨੂੰ ਕੋਈ ਨਹੀਂ ਸੁਣਦਾ ਜੀ ਥਾਂ ਥਾਂ ਤੇ ਕੋਲੇ ਦੇ ਢੇਰ ਦੇਖੋ ਕੱਲੀ ਏ ਸੀਰੀ ਦੀ ਗੱਲ ਨਹੀਂ ਸਾਰੇ ਸ਼ਹਿਰ ਦੇ ਜਿਹੜਾ ਇਹਨਾਂ ਖੂਬਸੂਰਤ ਸ਼ਹਿਰ ਜੋ ਕਾਂਗਰਸ ਦੀ ਸਰਕਾਰ ਦੇ ਵਿੱਚ ਬਣਾਇਆ ਗਿਆ ਸੀਗਾ ਅੱਜ ਉਹਨੂੰ ਬਿਲਕੁਲ ਬਸੂਰਤ ਬਣਾ ਕੇ ਰੱਖ ਦਿੱਤਾ ਇਹ ਗੱਲਾਂ ਕਰਦੇ ਸੀ ਕਿ ਆਪ ਦੀ ਸਰਕਾਰ ਆਪ ਦੇ ਦਵਾਰ ਕਿੱਥੇ ਆ ਸਰਕਾਰ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਚਾਹੇ ਤੁਸੀਂ ਲਾਅਨ ਆਰਡਰ ਦੀ ਗੱਲ ਕਰ ਲਓ ਸਫਾਈ ਪੱਖੋਂ ਗੱਲ ਕਰ ਲਓ ਕਿਸੇ ਹੋਰ ਤਰ੍ਹਾਂ ਦੇ ਦਫਤਰੀ ਕੰਮਾਂ ਦੀ ਗੱਲ ਕਰ ਲਓ ਬਿਲਕੁਲ ਸਰਕਾਰ ਜਿਹੜੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਸਰਕਾਰ ਦਾ ਰੱਤਾ ਪਰ ਵੀ ਕੋਈ ਧਿਆਨ ਨਹੀਂ ਕੰਮਾਂ 'ਤੇ ਜੋ ਵੱਡੇ ਵੱਡੇ ਵਾਅਦੇ ਕਰਕੇ ਲੋਕਾਂ ਨੂੰ ਸੁਪਨੇ ਦਿਖਾ ਕੇ ਕਿ ਸਾਧੂ ਸਾਡੇ ਕੋਲੇ ਕੋਈ ਇਹੋ ਜਿਹੀ ਇੱਕ ਜਾਦੂ ਦੀ ਛੜੀ ਆ ਜਾਣੀ ਹੈ ਜਿੱਦ ਤਰ ਅਸੀਂ ਕਮਾਦਿਆ ਕਰਾਂਗੇ ਉਹ ਠੀਕ ਹੋ ਜਾਇਆ ਕਰੂ ਜਿਹੜੇ ਉਹ ਸੁਪਨੇ ਬਿਲਕੁਲ ਲੋਕਾਂ ਦੇ ਟੁੱਟ ਚੁੱਕੇ ਨੇ ਅੱਜ ਲੋਕ ਬਿਲਕੁਲ ਪੂਰੇ ਅੱਕੇ ਹੋਏ ਨੇ ਇਹ ਸਰਕਾਰ ਤੋਂ ਇਹ ਸਰਕਾਰ ਦੇ ਕੰਮਾਂ ਤੋਂ ਇਹ ਸਰਕਾਰ ਦੇ ਜ਼ੁਲਮਾਂ ਤੋਂ ਇੱਕ ਕੰਮ ਕਰ ਰਹੀ ਹੈ ਸਰਕਾਰ ਜਿਹੜੇ ਕੋਈ નિર્ਦੋਸ਼ ਲੋਕ ਨੇ ਉਹਨਾਂ ਨੂੰ ਅੰਦਰ ਜ਼ਰੂਰ ਦੇ ਰਹੀ ਹੈ ਬਹੁਤ ਇਦਾਂ ਦੇ ਲੋਕ ਨੇਗੇ ਕੱਲੀ ਪੋਲਿਟੀਕਲ ਗੱਲ ਨਹੀਂ ਕਰਦਾ ਆਮ ਲੋਕਾਂ ਦੀ ਵੀ ਗੱਲ ਕਰਦਾ ਹੈ ਜਾਕੇ 3 ਮਿੰਟ ਲਾਉਂਦੇ ਰਹੇ ਅੰਦਰ ਦੇ ਨੂੰ ਸਿਰਫ ਇੱਕੋ ਹੀ ਕੰਮ ਹੈ ਸਰਕਾਰ ਦਾ ਨਾ ਸਫਾਈ ਵੱਲ ਧਿਆਨ ਹੈ ਨਾ ਕੋਈ ਵਿਕਾਸ ਵੱਲ ਧਿਆਨ ਹੈ ਨਾ ਕਿਸੇ ਹੋਰ ਕੰਮ ਵੱਲ ਧਿਆਨ ਹੈ ਇਹ ਜਿਹੜਾ ਆਉਣ ਵਾਲਾ ਸਮਾਂ ਲੋਕ ਸਭਾ ਚੋਣਾਂ ਨਜ਼ਦੀਕ ਨੇ ਇਸ ਦੇ ਵਿੱਚ ਪਤਾ ਲੱਗ ਜਾਣਾ ਸਾਡੇ ਸੰਗਰੂਰ ਦੇ ਬੜੇ ਭੋਲੇ ਲੋਕ ਨੇ ਇਹੇ ਉੱਪਰ ਝੜਾਉਣਾ ਵੀ ਜਾਣਦੇ ਨੇ ਥੱਲੇ ਲਾਉਣਾ ਵੀ ਜਾਣਦੇ ਨੇ ਜਿਹੜਾ ਵੀਰ ਦੇ ਨਾਲ ਸਾਡੀ ਬੀਬੀ ਸਤਕਾਰਯੋਗ ਸਾਡੀ ਛੋਟੀ ਭੈਣ ਭਰਾ ਜਿਹੜੀ ਉਹ ਰੋ ਐਮ ਐਲ ਏ ਹੈ ਜਿਹੜੇ ਹਿਸਾਬ ਨਾਲ ਉਹਨੂੰ ਜਿੱਤਿਆ ਸੀ ਨਾ ਹੁਣ ਤੁਸੀਂ ਦੇਖੋ ਨੌ ਦੇ ਨੌ ਅਸੈਂਬਲੀਆਂ ਬਸਦਾ ਪੰਜਾਬ ਦੇ ਵਿੱਚ ਹੀ ਬੁਰਾ ਹਾਲ ਹੈ ਪਰ ਜਿਹੜੇ ਨੌ ਦੇ ਨੌ ਅਸੈਂਬਲੀਆਂ ਨੇ ਖਾਸ ਕਰਕੇ ਸੀਐਮ ਸਾਹਿਬ ਦੀ ਆਪਣੀ ਪਾਰਲੀਮੈਂਟ ਦੇਖਿਓ ਪੜਾਕਾ ਪੈਂਦਾ ਐਡੀ ਬੁਰੀ ਤਰ੍ਹਾਂ ਇਹਨਾਂ ਨੇ ਹਾਰਨਾ ਪੂਰੇ ਪੰਜਾਬ ਨਹੀਂ ਬਲਕਿ ਪੂਰੇ ਇੰਡੀਆ ਦੇ ਵਿੱਚ ਨੰਬਰ 1 ਤੇ ਆਉਣਾ ਇਹਨਾਂ ਨੇ ਸਭ ਤੋਂ ਵੱਡੀ ਲੀਡ ਦੇ ਨਾਲ ਉਹਨੂੰ ਹਾਰਨਗੇ ਜੀ ਰੋਸ਼ ਪ੍ਰਦਰਸ਼ਨ ਇਸ ਤਰ੍ਹਾਂ ਵੀਰ ਜੀ ਕਿ ਪੂਰੇ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਤਾਂ ਹੈ ਸੀਵਰੇਜ ਭਰੇ ਪਏ ਨੇ ਲੋਕਾਂ ਦੇ ਪਾਣੀ ਬੈਕ ਮਾਰ ਰਿਹਾ ਘਰਾਂ ਦੇ ਵਿੱਚ ਪਰਸਨਲ ਬੁਲਾ ਕੇ ਅਸੀਂ ਸਫਾਈ ਕਰਵਾ ਰਹੇ ਹਾਂ ਕਮੇਟੀ ਨੂੰ ਬਹੁਤ ਵਾਰੀ ਸ਼ਿਕਾਇਤ ਕਰ ਦਿੱਤੀ ਕੋਈ ਸੁਣਵਾਈ ਨਹੀਂ ਹੈ ਸੋ ਟੀਟ ਲਾਈਟ ਦੀ ਕੋਈ ਸੁਣਵਾਈ ਨਹੀਂ ਹਨੇਰਾ ਉੱਪਰ ਪਿਆ ਪੂਰੇ ਸ਼ਹਿਰ ਦੇ ਵਿੱਚ ਸਿੰਘਲਾ ਸਾਹਿਬ ਨੇ ਪੂਰਾ ਰੋਸ਼ਨਾ ਦਿੱਤਾ ਸੀ ਇਹ ਸ਼ਹਿਰ ਲੇਕਿਨ ਹੁਣ ਜਦੋਂ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਸੰਗਰੂਪ ਹਨੇਰੇ ਵਿੱਚ ਹੀ ਗਿਆ ਹੋਇਆ ਹੈ ਹਨੇਰੇ ਵਿੱਚ ਗੰਦਗੀ ਦੇ ਢੇਰਾਂ ਵਿੱਚ ਸੀਵਰੇਜ ਦਾ ਬੁਰਾ ਹਾਲ ਹੈ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਜਾ ਕੇ ਨਾ ਖੁਦ ਦੇਖ ਲਓ ਅਸੀਂ ਐਸ ਡੀ ਐਮ ਸਾਹਿਬ ਨੂੰ ਮੈਮੋਰੰਡਮ ਵੀ ਦੇ ਕੇ ਆਏ ਸੀ ਉਹਨਾਂ ਨੇ ਕਿਹਾ ਕਿ ਮੈਂ ਖੁਦ ਵੀ ਘੁੰਮ ਕੇ ਸਾਰਾ ਦੇਖ ਕੇ ਆਇਆ ਪਰ ਉਹਨਾਂ ਤੇ ਵੀ ਕੋਈ ਜੂ ਨਹੀਂ ਸਿਰਕ ਰਹੀ ਕਿ ਉਹ ਸਾਬ ਤਾਂ ਕੀ ਕਰਨਗੇ ਜੀ ਰੋਜ਼ ਹੀ ਤਾਂ ਇਹੋ ਬਦਲ ਦਿੰਦੇ ਨੇ ਇੱਕ ਇਹੋ ਹੋਵੇ ਤਾਂ ਕੰਮ ਕਰਾਵੇ ਸਹੀ ਤਰੀਕੇ ਨਾਲ ਸਭ ਆਪਣੀ ਆਪਣੀ ਰਾਜਨੀਤਿਕ ਖੇਡ ਰਹੇ ਨੇ ਕਮੇਟੀ ਨੂੰ ਲੂਟ ਲੂਟ ਕੇ ਖਾਣ ਦਾ ਕੰਮ ਕੀਤਾ ਹੋਇਆ ਇਹਨਾਂ ਨੇ ਸਫਾਈ ਵਾਲਾ ਇਹਨਾਂ ਦਾ ਕੋਈ ਧਿਆਨ ਨਹੀਂ ਅੱਜ ਇਹ ਪ੍ਰਦਰਸ਼ਨ ਹੋਇਆ ਜੇ 8 ਦਿਨ ਜਿਵੇਂ ਹਰਪਾਲ ਜੀ ਨੇ ਕਿਹਾ ਕਿ 8 ਦਿਨ ਦਾ ਸੀ ਤੁਹਾਨੂੰ ਟਾਈਮ ਦਿੱਤਾ ਜੇ 8 ਦਿਨ ਦੇ ਵਿੱਚ ਇਸ ਮਸਿਆ ਹੱਲ ਨਹੀਂ ਹੋਈ ਤਾਂ ਇਹ ਸੰਘਰਸ਼ ਫਿਰ ਜ਼ਿਆਦਾ ਵੱਡਾ ਕੀਤਾ ਜਾਏਗਾ ਕਮੇਟੀ ਕੇਰੀ ਜਾਏਗੀ